ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਵੀਰੇ ਆਪਾਂ ਟੈਣੀ ਕੋਲੇ ਪਹੁੰਚੇ ਆ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਦਪੁਰਾ। ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਜਾ ਬਾਈ ਟੈਣੀ, ਜਰਸੀ ਵੈੜ ਲੈ ਕੇ ਆਇਆ, ਦੂਜਾ ਸੂਆ ਆ ਗਿਆ ਟੈਣੀ।
ਹਾਂ, ਦੂਜਾ ਜੀ, ਦੂਜਾ।
ਨਾਮ ਐਡਰੈਸ ਬੋਲ ਦੇ ਪਹਿਲਾਂ।
ਤੇ ਨੰਬਰ ਹੈਗਾ ਜੀ ਆਪਣਾ 8195804241।
ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਤੁਹਾਡੇ ਸਲਾਦਪੁਰਾ।
ਪਿੰਡ ਬੁਰਜ ਰਾਜਗੜ੍ਹ। ਹਾਂ ਜੀ, ਸਲਾਹਪੁਰਾ ਗੇਰੇ ਵਾਲਾ।
ਟੈਣੀ, ਜਿੱਦੇ ਉਹਦੇ ਤੇਰੀ ਪਾਈ ਸੀਗੀ ਵੀਡੀਓ ਕਾਲੀ ਵੈੜ ਦੀ, ਗਈ?
ਉਹ ਬਾਹਲਾ ਮੇਰਾ ਤਾਂ ਉਹਨੇ ਬਹੁਤ ਲਹੂ ਪੀਤਾ।
ਹਜੇ ਵੀ ਆਈ ਜਾਂਦੇ ਫੋਨ?
ਹਾਂ, ਵੇਖ ਤਾਂ ਉਹ ਆਥਣ ਨੂੰ ਗਈ।
ਇੱਕ ਹੋਰ ਵੀ ਲੈ ਗਏ ਨਾਲ ਉਹਦੇ?
ਹਾਂ, ਇੱਕ ਹੋਰ ਲੈ ਗਈ।
ਠੀਕ ਆ ਵੀਰੇ।
ਉਹ ਬੰਦਾ ਜਿਹੜਾ ਡਰਾਈਵਰ ਸੀਗਾ, ਉਹ ਕਹਿੰਦਾ ਯਾਰ ਮੈਂ ਲੈ ਲੈਣਾ ਗਾਂ ਇਹ, ਫਿਰ ਉਹ ਤਾਂ ਹੀ ਉਹਦੇ ਲਗਾਈ ਨੀ, ਮੈਂ ਦੂਜੇ ਦਿਨ ਪੈਸੇ ਦੇ ਕੇ ਫੇਰ ਲਗਾਈ।
ਤੇ ਫਿਰ ਇੰਨੇ ਦਿਨਾਂ ਦਾ ਹੁਣ ਭਾਲਦੇ ਫਿਰਦਾ, ਕੋਈ ਮਿਲੀ ਨਹੀਂ?
ਨਾ, ਅੱਜ ਮਿਲੀ ਆ ਭਾਈ ਬੈਠ ਤੋਹਫਾ ਜਰਸੀ ਆ।
ਅੱਜ ਮਿਲੀ ਹੈ ਤੇ ਅੱਛਾ ਠੀਕ ਆ ਵੀਰੇ, ਚੰਗਾ ਰਿਸਪੌਂਸ ਆਉਂਦਾ ਚੈਨਲ ਦਾ।
ਹਾਂ, ਪੂਰਾ ਇੱਕ ਨੰਬਰ ਵਨ।
ਠੀਕ ਆ ਵੀਰੇ। ਤੇ ਹੁਣ ਇਹਦੇ ਥੱਲੇ ਕਿੰਨਾ ਦੁੱਧ ਆ, ਕਿੰਨੇ ਚਿਰ ਦੀ ਸੂਈ ਵੀ ਆ?
ਇਹ 2 ਮਹੀਨਿਆਂ ਦੀ ਹੋਊਗੀ ਆ, 2-2.5 ਦੀ ਦਾ ਸੂਈ ਵੀ। ਮੈਂ ਤੈਨੂੰ ਕਹਿੰਦਾ, ਅਗਲਾ ਕਹਿੰਦਾ ਵੀ ਤਿੰਨ ਦੀ ਵੀ ਹੋ ਸਕਦੀ ਆ।
ਠੀਕ ਆ ਵੀਰੇ। ਹਾਂ, ਤੇ ਦੁੱਧ ਕਿੰਨਾ ਰੈਡੀ ਆ ਹੁਣ?
ਤੇ ਦੁੱਧ ਹੋਊਗਾ ਇਹਦੇ ਥੱਲੇ 13 ਕਿਲੋ ਹੁਣ।
13 ਕਿਲੋ ਰੈਡੀ ਜਮਾ।
ਮੈਂ ਕਿਹਾ ਨੈਟ ਹੋ ਜਮਾ।
ਠੀਕ ਆ। ਤੇ ਜਾਣੀ ਸੀਲ ਸੂਲ ਪੂਰੀ ਆ, ਚਵਾਈ ਕਰਕੇ ਦਿਖਾਵਾਂਗੇ ਵੀਰੇ।
ਮੈਂ ਕਹਿੰਦਾ ਨਿਆਣਾ ਪਾਉਣ ਦੀ ਵੀ ਨੀ ਲੋੜ ਇੰਨੀ ਚੰਗੀ ਆ, ਮੈਂ ਚਵਾਈ ਕਰਕੇ ਦੇਵਾਂਗੇ।
ਕਾਲੀ ਜਰਸੀ ਆ ਗਈ ਵੱਡੀ ਪੰਜਾਬ ਵਾਲੀ, ਬਲੈਕ ਪੂਰੀ ਵਧੀਆ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦਿੰਦਾ ਗਾ। ਇੱਕ ਨੰਬਰ, ਭਾਵੇਂ ਕੌਲੀ 'ਚ ਪਾਣੀ ਪਿਆ ਲਿਓ, ਇੰਨਾ ਸੋਹਣਾ ਮੂੰਹ ਆ। ਮੱਥੇ ਤੇ ਟੋਆ ਵਗੈਰਾ ਦੇਖੋ ਤੇ ਕੰਨ ਵੇਖੋ। ਆਹ ਦੇਖੋ, ਥੱਲੇ ਤੋਂ ਥਣ ਦੇਖੋ, ਇੱਕ ਨੰਬਰ। ਕੋਈ ਮਿਸਟੇਟ ਹੋਣ ਵਾਲਾ ਇਹਦਾ ਲੇਵਾ ਨਹੀਂ, ਇੱਕ ਨੰਬਰ। ਪੂਰੇ ਕੰਪੈਕਟ ਆਰਡਰ ਦੀ ਕੱਢ ਲੈ ਟਹਿਣੀ ਬਾਹਰ ਨੂੰ।
ਬਾਹਲਾ ਮੇਰਾ ਹਾਲਾ ਲੇਵਾ ਹੀ ਬਾਹਲਾ ਚੰਗਾ।
ਇੱਕ ਨੰਬਰ ਆ ਗਈ ਪੂਰੀ। ਤੇ ਟਹਿਣੀ ਦੁੱਧ ਹੋਰ ਕਿੰਨਾ ਕੁ ਵੱਧ ਜੂਗੀ ਇਹ?
ਮੇਰੇ ਹਿਸਾਬ ਨਾਲ ਤਾਂ ਦੇ ਦੂ 15 ਕਿਲੋ ਜਾਂ ਇਹ 16।
ਠੀਕ ਹੈ ਵੀਰੇ, ਹੌਲੀ ਤੋਰ ਮੜੀਆ, ਦੇਖ ਛਾਲਾਂ ਮਾਰਦੀ ਆ, ਚੌੜ ਚੂੜ ਪੂਰੀ ਕਰਦੀ, ਜਾਨ ਬਹੁਤ ਜ਼ਿਆਦੇ ਆ।
ਇਹਦਾ ਹੁਣ ਉਹ ਕੁੱਤਾ ਨਾ ਬਾਹਲੀ ਰਾਜੀ ਬੱਚੀ ਆ,
ਇੱਕ ਨੰਬਰ। ਮੋੜ ਲਿਆ ਵੀਰੇ, ਦੇਖੋ।
ਜਾਨ ਬਹੁਤ ਆ ਬੱਚੀ ਚ।
ਨਹੀਂ ਬੱਚੀ ਵੀਰੇ ਸੋਹਣੀ ਬਹੁਤ ਆ, ਸਮੀ ਪਲੀ ਵੀ ਆ।
ਹਾਂ ਹਾਂ,
ਆਹ ਦੇਖੋ ਜੀ, ਆਪਣੀ ਇੱਧਰਲੀ ਪਿੰਡਾਂ ਵਾਲੀ ਪੰਜਾਬ ਵਾਲੀ ਜਰਸੀ ਹੈਗੀ, ਕਾਲੀ ਬਲੈਕ ਡਾਇਮੰਡ ਜਿਹਨੂੰ ਕਹਿੰਦੇ ਆ, ਹੀਰਾ ਉਹ ਆ। ਦੇਖ ਛਾਲਾਂ ਮਾਰਦੀ ਆ, ਇੱਕ ਨੰਬਰ। ਆਹ ਦੇਖੋ ਜੀ, ਪੂਰਾ ਕੰਪੈਕਟ ਆਰਡਰ ਹੈਗਾ, ਇੱਕ ਨੰਬਰ। ਮੈਂ ਤੁਹਾਨੂੰ ਦੂਜੇ ਪਾਸੇ ਮਿਲਕ ਵੇਨ ਚੈੱਕ ਕਰਾ ਦਿੰਦਾ ਜੀ। ਆਹ ਦੇਖੋ, ਆਹ ਦੇਖੋ, ਬੂਥੀ ਬਾਥੀ ਕਰ ਲਓ ਚੈੱਕ। ਚਲੋ ਟਹਿਣੀ ਪਾਓ ਨਿਆਣਾ, ਚਵਾਈ ਕਰ।
ਠੀਕ ਆ ਯਾਰ, ਇੰਨੀ ਹੈ ਨਾ ਉਹ ਨਿਆਣਾ ਬਣਾ ਪਾ ਇੰਨੇ ਪਵਾਉਣਾ ਬੱਚੀ।
ਠੀਕ ਆ ਵੀਰੇ, ਠੀਕ ਆ ਵੀਰੇ। ਨਹੀਂ ਬੱਚੀ ਸੋਹਣੀ ਆ ਵੀਰੇ।
ਹਾਂ, ਬਾਹਲੇ ਪਵਾਉਣਾ।
ਆਹ ਦੇਖੋ ਵੀਰੋ, ਨਿਆਣਾ ਦੇਖ ਲਓ ਪੈਂਦਾ ਤੁਸੀਂ, ਤੇ ਕਰਾਵਾਂਗੇ ਸਾਰੀ ਚਵਾਈ ਚੈੱਕ। ਦੇਖੋ ਜੀ, ਇੱਕ ਨੰਬਰ, ਪੂਰੀ ਵਧੀਆ ਵੈੜ ਹੈਗੀ, ਇੱਕ ਨੰਬਰ ਵੀਰੇ। ਆਹ ਦੇਖੋ ਵੀਰੋ, ਪਸਮਾ ਦੇਖ ਲਓ ਹੁੰਦਾ, ਇੱਕ ਨੰਬਰ। ਹੋਰ ਵੀਰੇ ਧੰਨਵਾਦ ਇੰਨਾ ਪਿਆਰ ਬਖਸ਼ਣ ਲਈ ਚੈਨਲ ਨੂੰ, ਤੇ ਵੀਡੀਓ ਨੂੰ ਵਿਚਾਲੇ ਨਾ ਛੱਡ ਕੇ ਜਾਇਓ, ਐਂਡ ਤਾਈਂ ਦੇਖੀ ਜਾਓ, ਸਾਰੀ ਚਵਾਈ ਕਰਕੇ ਦਿਖਾਵਾਂਗੇ ਤੇ ਰੇਟ ਮੁੱਲ ਪੁੱਛ ਕੇ ਦੱਸਾਂਗੇ ਫੋਨ ਤੇ ਜਾਂ ਕਿਵੇਂ ਬਾਈ ਤੋਂ।
ਹਾਂ, ਥਾਣ ਲੇਵਾ ਦੇ ਮਗਰੋਂ ਦਿਖਾ, ਥਾਣ ਲੇਵਾ
ਆਹ ਦੇਖੋ, ਦਿਖਾ ਦਿੰਦੇ ਜੀ। ਆਹ ਦੇਖੋ ਜੀ, ਦਿਖਾਇਓ ਖਾਲੀ ਬਾਲਟੀ। ਆਹ ਦੇਖੋ ਖਾਲੀ ਬਾਲਟੀ ਵੀਰੋ। ਚਲੋ ਜੀ, ਚਵਾਈ ਸ਼ੁਰੂ ਕਰੋ। ਪੂਰੀ ਵਧੀਆ। ਆਹ ਦੇਖੋ, ਧਾਰਾਂ ਪੈਂਦੀਆਂ ਵੇਖ ਲਓ।
ਬਹੁਤ ਮੋਟੀ ਆ।
ਆਹ ਦੇਖੋ ਜੀ, ਧਾਰਾਂ ਧੂਰਾਂ ਪੈਂਦੀਆਂ ਦੇਖੋ, ਇੱਕ ਨੰਬਰ। ਚਵਾਈ ਤਾਂ ਰੂੰ ਵਰਗੀ ਲੱਗਦੀ ਆ ਨਾ ਟਹਿਣੀ।
ਮਾਂ ਜਮਾ
ਚੈਨਲ ਨੂੰ ਵੀਰੇ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਧੰਨਵਾਦ ਤੁਹਾਡਾ Dhillon dairy Farm Bathinda ਵੱਲੋਂ। ਤੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਕਰ ਲਓਗੇ, ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਆਊ। ਨੋਟੀਫਿਕੇਸ਼ਨ ਕੀ ਹੁੰਦਾ ਗਾ? ਬੈਲ ਵੱਜੂਗੀ ਤੁਹਾਡੇ ਕੋਲ, ਜਦੋਂ ਅਸੀਂ ਵੀਡੀਓ ਇੱਧਰੋਂ ਬਟਨ ਦੱਬਿਆ ਤੁਹਾਡੇ ਕੋਲ ਨਾਲ ਦੀ ਨਾਲ ਪਹੁੰਚ ਜਾਣੀ ਹੈ ਵੀਰੇ। ਇੱਕ ਨੰਬਰ ਕਰੀ ਚੱਲਿਓ ਚਵਾਈ ਚੈੱਕ, ਵਿੱਚ ਨਾ ਛੱਡ ਕੇ ਜਾਇਓ। ਤੇ ਟਹਿਣੀ ਮੁੱਲ ਇਹਦਾ
ਚਵਾਈ ਦਾ ਫੋਨ ਤੇ ਹੀ ਕਰ ਲਾਂਗੇ, ਚਵਾਈ ਦੇ ਤੂੰ ਕਿੱਡੀ ਮੋਟੀ।
ਹੋਊ ਜਮਾ ਜਾਇਜ਼ ਆ?
ਮੈਂ ਕਿਹਾ ਜਮਾ ਕਾਲੀ ਗਾਂ ਨੂੰ ਪੜਾਕੀ ਪਾਉਣਾ।
ਠੀਕ ਆ ਵੀਰੇ,
ਤੂੰ ਮਗਰੋਂ ਲੇਵਾ ਦੇਖ ਪਿਆ ਉਹਦਾ ਬੱਠਲ ਜਿੰਨਾ ਚੌੜਾ।
ਨਹੀਂ ਠੀਕ ਆ ਵੀਰੇ, ਦਿਸੀ ਜਾਂਦਾ ਉਹ ਤਾਂ। ਆਹ ਦੇਖੋ ਜੀ, ਇੱਕ ਨੰਬਰ ਆ ਗਈ, ਪੂਰੀ ਵਧੀਆ,
ਉਹਦੇ ਬਾਅਦ ਰੌਣਕ ਲਾ ਕੇ ਬਹਿ ਜਾਏਗਾ, ਹਿਲਦੀ ਹੁਲਦੀ ਦਾ ਜਾਂ ਖਿਆਲ
ਇੱਕ ਨੰਬਰ। ਸਮੀ ਬਲੀ ਵੀ ਬਹੁਤ ਆ ਗਈ, ਬਹੁਤ ਸੋਹਣੀ ਆ ਵੀਰੇ,
ਬਾਲੀ ਰਾਜੀ ਆ।
ਇੱਕ ਨੰਬਰ ਆ ਵੀਰੇ। ਕਰੀ ਚੱਲਿਓ ਚੈੱਕ, ਵਿਚਾਲੇ ਨਾ ਛੱਡ ਕੇ ਜਾਇਓ ਵੀਡੀਓ। ਭਰ ਦੂ ਟਹਿਣੀ ਬਾਲਟੀ। ਤੇ ਦੁੱਧ ਜਾਣੀ 13 ਲੀਟਰ ਹੈਗਾ ਇਹ ਥੱਲੇ ਹੁਣ।
ਮੈਂ ਹਾਂ, ਚਵਾਈ ਵੀ ਬਹੁਤ ਚੰਗੀ ਹੈ।
ਠੀਕ ਆ ਬਾਈ। ਇਹੋ ਜਿਹੀ ਤਾਂ ਬੱਚੀ 25,000 ਦੀ ਮਿਲਦੀ ਹੈ ਵੀਰੇ, ਇਹ ਤਾਂ ਦੁੱਧ ਵੀ ਆ ਨਾਲ। ਦੇਖੋ ਜੀ, ਕਰੀ ਚੱਲਿਓ ਚੈੱਕ, ਪੂਰੀ ਵਧੀਆ। ਆਪਾਂ ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗੇ, ਵੀਡੀਓ ਵਿਚਾਲੇ ਨਾ ਛੱਡ ਕੇ ਜਾਇਓ। ਇੱਕ ਨੰਬਰ ਆ, ਕਰ ਲਿਓ ਬਾਈ ਨਾਲ ਸੰਪਰਕ ਜ਼ਰੂਰ। ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ। ਆਪਣਾ ਵੀਡੀਓ ਬਣਾਉਣ ਵਾਲਾ ਨੰਬਰ ਹੈਗਾ 9871823917। ਕਿਸੇ ਵੀ ਵੀਰ ਨੇ ਆਪਾਂ ਨੂੰ WhatsApp ਕਰਨੀ ਆ ਵੀਡੀਓ, ਉਹ ਵੀ ਕਰ ਸਕਦੇ ਆ। ਨੋਰਮਲ ਜਿਹਾ ਖਰਚਾ ਹੋਊ ਉਹਦਾ ਜਮਾਂ। ਅਤੇ ਟੇਢਾ ਮੋਬਾਇਲ ਕਰਕੇ 2-2.5 ਮਿੰਟਾਂ ਦੀ ਵੀਡੀਓ ਬਣਾ ਕੇ ਤੁਸੀਂ ਪਾ ਸਕਦੇ ਆ। ਸ਼ਾਰਟ ਵਾਸਤੇ ਪਾਉਣੀ ਆ ਤਾਂ 30 ਸਕਿੰਟ 40 ਸਕਿੰਟ ਦੀ ਪਾ ਸਕਦੇ ਆਂਗੇ। ਡਿਟੇਲ ਲਿਖ ਕੇ ਪਾ ਦਿਆ ਕਰੋ ਵੀਰੇ, ਫਿਰ ਸ਼ਾਰਟ ਫੇਰ ਹੀ ਹੋਊਗਾ ਜੇ ਤੁਸੀਂ ਡਿਟੇਲ ਲਿਖ ਕੇ ਪਾਓਗੇ ਸਾਰੀ। ਨਾਲ ਡਿਟੇਲ ਲਿਖ ਕੇ ਜ਼ਰੂਰ ਪਾਇਆ ਕਰੋ, ਫਿਰ ਆਪਾਂ ਕਰ ਦਿਆ ਕਰਾਂਗੇ। ਅਤੇ ਊਂ ਤਾਂ ਫਿਰ ਕੋਈ ਫਾਇਦਾ ਨਹੀਂ ਸ਼ਾਰਟ ਕਰੇ ਦਾ ਜਾਂ ਵੀਡੀਓ ਕਰੇ ਦਾ ਜੇ ਤੁਸੀਂ ਡਿਟੇਲ ਹੀ ਨਹੀਂ ਲਿਖਣੀ। ਡਿਟੇਲ ਜ਼ਰੂਰ ਲਿਖ ਦਿਆ ਕਰੋ, ਕਿਉਂਕਿ ਵੀਡੀਓ ਬਹੁਤ ਆਉਂਦੀਆਂ ਗੀਆਂ, ਫਿਰ ਬੰਦੇ ਨੂੰ ਡਿਟੇਲ ਬਿਨਾਂ ਪਤਾ ਨਹੀਂ ਲੱਗਦਾ। ਨਾਮ, ਐਡਰੈਸ, ਰੇਟ ਸਭ ਕੁਝ ਲਿਖ ਕੇ ਪਾਇਆ ਕਰੋ ਇਹ 'ਤੇ। ਠੀਕ ਆ ਵੀਰੇ। ਅਤੇ ਆਪਣੇ ਘਰ ਦੀਆਂ ਵੀਡੀਓ ਵੀ ਆਉਂਦੀਆਂ ਰਹਿਣਗੀਆਂ, ਜੇ ਕੋਈ ਵੀਰ ਸੱਦੂ ਉਹਦੀ ਵੀ ਪਾਵਾਂਗੇ, ਪਾਈ ਜਾਣੀਆਂ ਆਪਾਂ। ਨੋਰਮਲ ਖਰਚਾ ਹੋਊਗਾ, ਕੋਈ ਬਾਹਲਾ ਨਹੀਂ। ਕਰੀ ਚੱਲੋ ਜੀ ਚੈੱਕ। ਬਹੁਤ ਵਧੀਆ ਚਵਾਈ ਹੈ, ਚੀਚੀਆਂ ਵਰਗੀ ਚਵਾਈ ਹੈ, ਇੱਕ ਨੰਬਰ, ਪੂਰੀ ਵਧੀਆ ਵੀਰੇ।
ਮੈਂ ਕਹਿੰਦਾ ਯਾਰ ਆਂਟੀ ਨਹੀਂ ਕੋਈ ਯਾਰ, ਆਂਟੀ ਨਹੀਂ।
ਕਰੀ ਚੱਲੋ ਚੈੱਕ। ਇਹ ਆਪਣੀ ਖਾਸੀਅਤ ਹੈਗੀ ਵੀ ਆਪਾਂ ਵੀਡੀਓ ਨਾ ਸਾਰੀ ਚੋ ਕੇ ਹੀ ਪਾਉਂਦੇ ਹੁੰਦੇ ਹੈਗੇ। ਚੱਲ ਕੋਈ ਜੇ ਕਈ ਵਾਰੀ ਆਪਾਂ ਕਾਹਲ ਕੂਲ 'ਚ ਲੰਘ ਜਾਈਏ, ਉਹ ਤਾਂ ਗੱਲ ਵੱਖਰੀ ਹੈਗੀ। ਨਹੀਂ, ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਆਪਾਂ ਵੀਡੀਓ ਚੋ ਕੇ ਪਾ ਦਈਏ ਸਾਰੀ। ਅਤੇ ਬਾਲਟੀ ਰਹਿਣੀ ਕਿੰਨੀ ਆ, ਹੈਗੀ ਆ 7-8 ਕਿਲੋ ਵਾਲੀ ਇਹ?
ਇਹ 9 ਕਿਲੋ ਦੀ ਆ ਬਾਈ, ਜਮਾ ਝੱਗ ਮਾਰ ਕੇ ਹਾਂ।
ਜੇ ਝੱਗ ਮਾਰ ਕੇ ਪਾਉਣਾ ਹੋਵੇ।
ਹਾਂ,
ਠੀਕ ਆ। ਹੁਣ ਚੱਲ 13 ਵੀ ਛੱਡ ਤੂੰ, 12 ਤਾਂ ਹੈਗਾ ਨਾ ਨੈਟ।
ਨਾ ਮੈਂ ਹਾਂ ਕਈ ਵੀ ਮਾੜਾ ਮੋਟਾ ਨਵੇਂ ਥਾਂ ਤੇ ਹੋ ਜਾਣੀ।
ਹਾਂ, ਮੰਗਾ ਲਿਓ ਭਵਾਂ ਦੀ ਵੀਰੇ, 12 ਦੀ ਤਾਂ ਗਾਰੰਟੀ ਆ।
ਬਹੁਤ ਹਾਂ, ਜਮਾ ਹਿੱਲਣ ਹੁੱਲਣ ਦੀ ਵੀ ਗਾਰੰਟੀ ਆ।
ਹਾਂ, ਤੇ ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊ, ਚਿੱਟਾ ਫੈਟ ਆਊਗੀ ਜ਼ਿਆਦੇ।
ਮੈਂ ਕਹਿੰਦਾ
ਤੇ ਗਾਂ ਜਿਵੇਂ ਗਰਮੀ ਦੀ ਰੁੱਤ ਆ, ਗਰਮੀ 'ਚ ਤੋਂ ਚੱਲਣ ਵਾਲਾ ਤੋਹਫਾ ਵੀਰੇ ਇਹ ਇੱਕ ਨੰਬਰ ਆ। ਕੋਈ ਪੈਰ ਨਹੀਂ ਹਿਲਾਇਆ ਜਿੱਥੇ ਮਾਂ ਦੀ ਧੀ ਕਰਮ ਵਾਲੀ ਖੜ ਗਈ ਤੇ ਕਿਸੇ ਅਸਲੇ ਦੀ ਆ।
ਨਹੀਂ ਨਹੀਂ, ਹਿੱਲ ਕੋਈ ਨਹੀਂ, ਬਾਹਲੀ ਗਾਰੰਟੀ ਦਿੱਤੀ ਆ ਬੰਦੇ
ਕਰਮ ਵਾਲੀਆਂ ਤਾਂ ਪੱਠੇ ਖਾਂਦੀਆਂ ਤੇ ਗਾਲਾਂ ਕਰਦੀਆਂ ਸੋਹਣੀਆਂ ਲੱਗਦੀਆਂ ਗੀਆਂ। ਇਹਨਾਂ ਦੇ ਸਿਰ ਤੋਂ ਆਪਾਂ ਖਾਂਦੇ ਹਾਂ ਸਾਰੀ ਦਿਹਾੜੀ। ਤੇ ਜਿਹੜਾ ਬਾਈ ਸਾਂਭੂਗਾ ਉਹ ਦੁੱਧ ਲੈ ਲੂ, ਜੇ ਕਿਸੇ ਨੇ ਸੁੱਕੀ ਤੂੜੀ ਤੇ ਬੰਨ੍ਹਣੀ ਆ ਫੇਰ ਨਹੀਂ ਦਿੰਦੀ। ਪੂਰੀ ਸੋਹਣੀ ਵੱਛੀ ਆ। ਆਹ ਦੇਖੋ ਬਾਲਟੀ ਕੁੰਡਿਆਂ ਨਾਲ ਲਾਤੀ ਜਮਾ, ਇੱਕ ਨੰਬਰ ਆ। ਪੂਰੀ ਵਧੀਆ ਵਹਿੜ ਹੈਗੀ, ਕਰੀ ਚੱਲਿਓ ਚੈੱਕ। ਮੈਂ ਵੀਰੇ ਵੀਡੀਓ ਨਹੀਂ ਰੋਕਦਾ ਹੁੰਦਾ ਵਿੱਚ, ਵੀਡੀਓ ਸਾਰੇ ਕੋਈ ਦਿਖਾਉਂ ਤਾਂ ਹੀ ਆਪਣੀ ਵੀਡੀਓ ਵੱਡੀ ਹੁੰਦੀ ਹੈਗੀ। ਤੇ ਤੁਸੀਂ ਵੀ ਛੱਡਿਆ ਨਾ ਕਰੋ, ਪਹਿਲਾਂ ਟਿਕਾ ਕੇ ਚੈੱਕ ਕਰ ਲਿਆ ਕਰੋ ਵੀਡੀਓ, ਉਸ ਤੋਂ ਬਾਅਦ ਦੇ ਵਿੱਚ ਅਗਲੇ ਨੂੰ ਫੋਨ ਲਾਇਆ ਕਰੋ। ਤੇ ਬਾਈ ਨੇ ਕਿਤੇ ਜਿਹੜਾ ਪੈਸੇ ਸਹੀ ਲਾ ਦਿੰਦਾ ਪਹਿਲੇ ਨਹੀਂ ਦੇ ਦਿੰਦਾ ਹੁੰਦਾ ਪਸ਼ੂ, ਕੋਈ ਐ ਨਹੀਂ ਅੜਦਾ ਨਹੀਂ ਬਾਹਲਾ ਇਹ, ਜਿੱਥੇ ਇਹਨੂੰ 2 ਰੁਪਏ ਬਣੇ ਨਾ ਉਹਦੀ ਪਸ਼ੂ ਦੇ ਦੇਣਾ ਗਾ। ਤੇ ਬਾਹਲਾ ਲਾਲਚ ਤਾਂ ਇਹਨੂੰ ਹੈ ਨਹੀਂ, 1000 2000 ਤਾਂ ਇਹਨੇ ਵੀ ਵਿਚਾਰੇ ਨੇ ਲੈਣੇ ਹੀ ਆ ਜੀ। ਤੇ ਕਿਉਂਕਿ ਹਰੇਕ ਬੰਦਾ ਕੰਮ ਕਰਦਾ ਗਾ ਆਪਦੀ ਲੋੜ ਦੀ ਖਾਤਰ।
ਯਾਰ, ਹਿੱਲਦੀ ਤਾਂ ਨਾ ਜਮ ਘੁਮਾਉਂਦੇ ਆ।
ਤੇ ਇੱਕ ਬਾਈ ਦੀ ਹੋਰ ਖਾਸੀਅਤ ਹੈ ਕਿ ਆਪਾਂ ਨੂੰ ਲਾਂਭਾ ਨਹੀਂ ਕਿਤੇ ਆਇਆ ਮੈਨੂੰ ਜਮਾਂ ਹੀ ਹਜੇ ਤੱਕਰ, ਇਹਦਾ ਜਮਾਂ ਹੀ ਮੈਨੂੰ ਹਜੇ ਤੱਕ ਕਿਸੇ ਨੇ ਐ ਨਹੀਂ ਕਿਹਾ ਵੀ ਬਾਈ ਨੇ ਜਾਂ ਗਾਂ ਗਲਤ ਦੇਤੀ ਜਾਂ ਕੋਈ ਹੋਰ ਆ। ਤੇ ਫਿਰ ਆਪਾਂ ਵੀਡੀਓ ਵੀ ਨਹੀਂ ਕਰਦੇ ਜੇ ਕੋਈ ਬੇਈਮਾਨੀ ਕਰੂਗਾ ਬੰਦਾ, ਪਰ ਬੇਈਮਾਨੀ ਕੋਈ ਆਪ ਨਾ ਕਰੇ, ਜੇ ਕਈ ਵਾਰੀ ਊਂ ਹੋ ਜਾਂਦੀ ਉਹ ਗੱਲ ਵੱਖਰੀ ਹੈ ਕਿ ਨਹੀਂ ਵੀਰੇ?
ਦਿਖਾ ਦੇ ਦੁੱਧ ਹੁਣ ਤੋੜ ਕੇ ਦੇ ਇਹਨੂੰ ਵੀਡੀਓ।
ਦੁੱਧ ਤਾਂ ਦਿਖਾਈ ਜਾਂਦਾ ਬਈ ਮੈਂ। ਆਹ ਦੇਖੋ ਜੀ, ਇੱਕ ਨੰਬਰ ਆ। ਵੀਡੀਓ ਲੰਮੀ ਹੋਈ ਜਾਂਦੀ ਆ, ਹਜੇ ਦੁੱਧ ਤਾਂ ਹੈਗਾ ਗਾ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।